ਬੰਮ ਬਹਾਦਰ ਕਹਾਣੀ ਦਾ ਲੇਖਕ ਕੌਣ ਹੈ? ਗੁਰਮੁਖ ਸਿੰਘ ਮੁਸਾਫਰ, ਗੁਰਬਖਸ਼ ਸਿੰਘ, ਕੁਲਵੰਤ ਸਿੰਘ ਵਿਰਕ ਜਾਂ ਫਿਰ ਅਜੀਤ ਕੌਰ। ਇਹਨਾਂ ਚਾਰਾਂ ਵਿੱਚੋਂ ਸਹੀ ਵਿਕਲਪ ਦੀ ਚੋਣ ਕਰੋ। ਤੁਸੀਂ ਕਮੈਂਟ ਬਾਕਸ ਵਿੱਚ ਵੀ ਇਸ ਦਾ ਉੱਤਰ ਟਾਈਪ ਕਰ ਸਕਦੇ ਹੋ, 1 ਲਿਖ ਕੇ 1 2 3 4। ਇਸ ਦਾ ਸਹੀ ਉੱਤਰ ਹੈ ਗੁਰਬਖਸ਼ ਸਿੰਘ। ਬੰਮ ਬਹਾਦਰ ਕਹਾਣੀ ਵਿੱਚ ਹਾਥੀਖਾਨੇ ਦਾ ਮਹੰਤ ਕੌਣ ਹੈ? ਦੀਨ ਮਾਤਾ, ਮਾਤਾ ਦੀਨ, ਮਾਤਾ ਦੀਨਾ, ਮਹੰਤ ਦੀਨਾ। ਇਹਨਾਂ ਚਾਰਾਂ ਵਿੱਚੋਂ ਸਹੀ ਵਿਕਲਪ ਦੀ ਚੋਣ ਕਰੋ। ਕਿਹੜਾ ਉੱਤਰ ਸਹੀ ਹੋ ਸਕਦਾ ਹੈ? ਇਸ ਦਾ ਸਹੀ ਉੱਤਰ ਹੈ ਮਾਤਾ ਦੀਨ। ਮਹੰਤ ਮਾਤਾ ਦੀਨ ਨੇ ਬੰਮ ਬਹਾਦਰ ਵਿਰੁੱਧ ਕਿਸ ਕੋਲ ਸ਼ਿਕਾਇਤ ਕੀਤੀ? ਮਹਾਰਾਣੀ ਕੋਲ, ਵਜ਼ੀਰ ਕੋਲ, ਮਹਾਰਾਜ ਕੋਲ ਜਾਂ ਫਿਰ ਸਿਪਾਹੀ ਕੋਲ। ਇਹਨਾਂ ਚਾਰਾਂ ਵਿੱਚੋਂ ਕਿਹੜਾ ਉੱਤਰ ਸਹੀ ਹੈ? ਮਹਾਰਾਜ ਕੋਲ। ਬਿਲਕੁਲ ਠੀਕ ਉੱਤਰ। ਬੰਮ ਬਹਾਦਰ ਮਹੰਤ ਦੀਆਂ ਕਿਹੜੀਆਂ ਗੱਲਾਂ ਤੋਂ ਖਫਾ ਸੀ? ਚੋਰੀ ਤੋਂ, ਰਾਵਤ ਚੋਰੀ ਅਤੇ ਹੱਕ ਖੋਹਣ ਤੋਂ, ਹੱਕ ਖੋਹਣ ਤੋਂ ਜਾਂ ਫਿਰ ਉਸ ਦੇ ਮਾਰਨ ਤੋਂ। ਇਹਨਾਂ ਚਾਰਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਇਸ ਦਾ ਸਹੀ ਉੱਤਰ ਹੈ ਰਾਵਤ ਚੋਰੀ ਅਤੇ ਹੱਕ ਖੋਹਣ ਤੋਂ। ਮਹਾਰਾਜ ਕਿਸ ਨੂੰ ਹਰ ਜਲਸੇ ਦਾ ਸ਼ਿੰਗਾਰ ਬਣਾਉਂਦੇ ਸਨ? ਘੋੜਿਆਂ ਨੂੰ, ਬੰਮ ਬਹਾਦਰ ਨੂੰ, ਮਹਿਲਾਂ ਨੂੰ ਜਾਂ ਫਿਰ ਮਹੰਤ ਨੂੰ। ਇਸ ਦਾ ਸਹੀ ਉੱਤਰ ਹੈ ਬੰਮ ਬਹਾਦਰ ਨੂੰ। ਮਹਾਰਾਜ ਕਿੱਥੋਂ ਵਿਆਹ ਕਰਵਾ ਕੇ ਆਏ ਸਨ? ਕਲਕੱਤੇ ਤੋਂ, ਉਦੈਪੁਰ ਤੋਂ, ਰਾਜਸਥਾਨ ਤੋਂ ਜਾਂ ਫਿਰ ਬੀਕਾਨੇਰ ਤੋਂ। ਇਹਨਾਂ ਚਾਰਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਤੁਸੀਂ ਕਮੈਂਟ ਬਾਕਸ ਵਿੱਚ ਵੀ ਇਸ ਦਾ ਉੱਤਰ ਟਾਈਪ ਕਰ ਸਕਦੇ ਹੋ, 6 ਲਿਖ ਕੇ 1 2 3 4 ਸਹੀ ਉੱਤਰ। ਇਸ ਦਾ ਸਹੀ ਉੱਤਰ ਹੈ ਉਦੈਪੁਰ ਤੋਂ। ਮਹੰਤ ਮਾਤਾ ਦੀਨ ਕਿਸ ਚੀਜ਼ ਵਿੱਚੋਂ ਚੋਰੀ ਕਰਦਾ ਸੀ? ਖਜ਼ਾਨੇ ਵਿੱਚੋਂ, ਹਾਥੀ ਦੀ ਰਾਵਤ ਵਿੱਚੋਂ, ਮਹਿਲਾਂ ਵਿੱਚੋਂ ਜਾਂ ਫਿਰ ਰੋਟੀ ਦੀ ਚੋਰੀ। ਇਹਨਾਂ ਚਾਰਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਇਸ ਦਾ ਸਹੀ ਉੱਤਰ ਹੈ ਹਾਥੀ ਦੀ ਰਾਵਤ ਵਿੱਚੋਂ।
ਮਾਤਾ ਦੀਨ ਨੇ ਮਹਾਰਾਜ ਨੂੰ ਬੰਮ ਬਹਾਦਰ ਨੂੰ ਕਿੱਥੇ ਭੇਜਣ ਲਈ ਕਿਹਾ? ਚਿੜੀਆ ਘਰ, ਜੰਗਲ, ਪਿੰਡ ਵਿੱਚ ਜਾਂ ਸ਼ਹਿਰ ਵਿੱਚ? ਇਹਨਾਂ ਵਿੱਚੋਂ ਕਿਹੜਾ ਵਿਕਲਪ ਸਹੀ ਹੈ? ਮਾਤਾ ਦੀਨ ਨੇ ਮਹਾਰਾਜ ਨੂੰ ਬੰਮ ਬਹਾਦਰ ਨੂੰ ਚਿੜੀਆ ਘਰ ਵਿੱਚ ਭੇਜਣ ਲਈ ਕਿਹਾ। ਮਹਾਰਾਣੀ ਪਹਿਲੀ ਵਾਰ ਬੰਮ ਬਹਾਦਰ ਨੂੰ ਮਿਲਣ ਲਈ ਕੀ ਬਣਵਾ ਕੇ ਲੈ ਗਈ? 5 ਸੇਰ ਲੱਡੂ, 10 ਕਿਲੋ ਲੱਡੂ, 10 ਸੇਰ ਲੱਡੂ ਜਾਂ ਫਿਰ 1 ਮਣ ਲੱਡੂ? ਇਹਨਾਂ ਚਾਰਾਂ ਵਿੱਚੋਂ ਕਿਹੜਾ ਉੱਤਰ ਸਹੀ ਹੈ? ਇਸ ਦਾ ਸਹੀ ਉੱਤਰ ਹੈ 10 ਸੇਰ ਲੱਡੂ। ਬੰਮ ਬਹਾਦਰ ਮਹਾਰਾਣੀ ਨੂੰ ਸਲਾਮੀ ਕਿਸ ਤਰ੍ਹਾਂ ਦਿੰਦਾ ਸੀ? ਬੈਠ ਕੇ, ਝੁਕ ਕੇ, ਸੁੰਡ ਉੱਪਰ ਚੁੱਕ ਕੇ ਜਾਂ ਫਿਰ ਇੱਕ ਲੱਤ ਤੇ ਖੜ੍ਹ ਕੇ? ਇਹਨਾਂ ਚਾਰਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਇਸ ਦਾ ਸਹੀ ਉੱਤਰ ਹੈ ਸੁੰਡ ਉੱਪਰ ਚੁੱਕ ਕੇ। ਬੰਮ ਬਹਾਦਰ ਮਹਾਰਾਣੀ ਦੇ ਪੈਰਾਂ ਦੁਆਲੇ ਚੱਕਰ ਕਿਵੇਂ ਖਿੱਚਦਾ ਸੀ? ਪੈਰ ਨਾਲ, ਸੱਜੇ ਪੈਰ ਨਾਲ, ਸੁੰਡ ਨਾਲ ਜਾਂ ਫਿਰ ਮੱਥੇ ਨਾਲ? ਇਹਨਾਂ ਚਾਰਾਂ ਵਿੱਚੋਂ ਕਿਹੜਾ ਉੱਤਰ ਸਹੀ ਹੈ? ਇਸ ਦਾ ਸਹੀ ਉੱਤਰ ਹੈ ਸੁੰਡ ਨਾਲ। ਬੰਮ ਬਹਾਦਰ ਦੇ ਪੈਰਾਂ ਦੁਆਲੇ ਸੁੰਡ ਨਾਲ ਚੱਕਰ ਖਿੱਚ ਕੇ ਕੀ ਇਕਰਾਰ ਕਰਦਾ ਸੀ? ਆਗਿਆ ਪਾਲਣ ਦਾ, ਆਸ਼ੀਰਵਾਦ, ਜਾਣ ਦੀ ਆਗਿਆ ਜਾਂ ਫਿਰ ਕੁਝ ਦੱਸਣ ਲਈ? ਇਹਨਾਂ ਵਿੱਚੋਂ ਕਿਹੜਾ ਉੱਤਰ ਸਹੀ ਹੋ ਸਕਦਾ? ਤੁਸੀਂ ਕਮੈਂਟ ਬਾਕਸ ਵਿੱਚ ਵੀ ਇਸ ਦਾ ਉੱਤਰ ਟਾਈਪ ਕਰ ਸਕਦੇ ਹੋ। ਇਸ ਦਾ ਸਹੀ ਉੱਤਰ ਹੈ ਆਗਿਆ ਪਾਲਣ ਦਾ। ਬੰਮ ਬਹਾਦਰ ਮਹਾਰਾਣੀ ਦੇ ਸਾਹਮਣੇ ਕੀ ਬਣ ਜਾਂਦਾ ਸੀ? ਰਾਜਾ, ਵੱਡਾ, ਨੌਜਵਾਨ ਜਾਂ ਫਿਰ ਬਾਲਕ? ਇਸ ਦਾ ਸਹੀ ਉੱਤਰ ਹੈ ਬਾਲਕ। ਬੰਮ ਬਹਾਦਰ ਮਹਾਰਾਣੀ ਦੇ ਸਾਹਮਣੇ ਬਾਲਕ ਬਣ ਜਾਂਦਾ ਸੀ। ਬੰਮ ਨੇ ਗੁੱਸੇ ਵਿੱਚ ਆ ਕੇ ਕਿਸ ਨੂੰ ਮਾਰ ਦਿੱਤਾ? ਬੱਚੇ ਨੂੰ, ਰਾਣੀ ਨੂੰ, ਰਾਜੇ ਨੂੰ ਜਾਂ ਫਿਰ ਮਾਤਾ ਦੀਨ ਨੂੰ?
ਇਸ ਦਾ ਸਹੀ ਉੱਤਰ ਹੈ ਮਾਤਾ ਦੀਨ ਨੂੰ। ਬੰਮ ਬਹਾਦਰ ਨੇ ਮਾਤਾ ਦੀਨ ਨੂੰ ਕਿਸ ਤਰ੍ਹਾਂ ਮਾਰਿਆ? ਰਾਜੇ ਕੋਲ ਲਿਜਾ ਕੇ, ਉੱਪਰ ਬੈਠ ਕੇ, ਪੈਰਾਂ ਹੇਠ ਕੁਚਲ ਕੇ ਜਾਂ ਫਿਰ ਸੁੰਡ ਨਾਲ? ਇਹਨਾਂ ਚਾਰਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਇਸ ਦਾ ਸਹੀ ਉੱਤਰ ਹੈ ਪੈਰਾਂ ਹੇਠ ਕੁਚਲ ਕੇ। ਬੰਮ ਨੇ ਸੰਗਲ ਤੁੜਾ ਕੇ ਕਿਹੜੀ ਥਾਂ ਉਜਾੜੀ? ਰਾਜੇ ਦਾ ਬਾਗ, ਮਾਤਾ ਦੀਨ ਦਾ ਬਾਗ, ਮਹਾਰਾਣੀ ਦਾ ਬਾਗ ਜਾਂ ਫਿਰ ਮਹਿਲ? ਇਹਨਾਂ ਚਾਰਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਕਮੈਂਟ ਬਾਕਸ ਵਿੱਚ ਵੀ ਤੁਸੀਂ ਆਪਣਾ ਉੱਤਰ ਟਾਈਪ ਕਰ ਸਕਦੇ ਹੋ, ਬਾਅਦ ਵਿੱਚ ਮਿਲਾ ਸਕਦੇ ਹੋ ਕਿ ਤੁਹਾਡਾ ਉੱਤਰ ਸਹੀ ਹੈ ਜਾਂ ਫਿਰ ਗਲਤ। ਇਸ ਦਾ ਸਹੀ ਉੱਤਰ ਹੈ ਮਾਤਾ ਦੀਨ ਦਾ ਬਾਗ। ਘੋੜਿਆਂ ਦੇ ਅਸਤਬਲ ਦਾ ਇੰਚਾਰਜ ਕੌਣ ਸੀ? ਮਾਤਾ ਦੀਨ, ਮਾਤਾ ਦੀਨ ਦਾ ਪਿਤਾ, ਮਾਤਾ ਦੀਨ ਦਾ ਭਰਾ, ਮਾਤਾ ਦੀਨ ਦਾ ਪੁੱਤਰ। ਇਹਨਾਂ ਚਾਰਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਇਸ ਦਾ ਸਹੀ ਉੱਤਰ ਹੈ ਮਾਤਾ ਦੀਨ ਦਾ ਭਰਾ। ਬੰਮ ਨੇ ਸੁੰਡ ਵਿੱਚ ਕੀ ਭਰਿਆ? ਪਾਣੀ, ਛੱਪੜ ਦਾ ਗੰਦਾ ਪਾਣੀ, ਗਰਮ ਪਾਣੀ ਜਾਂ ਫਿਰ ਠੰਡਾ ਪਾਣੀ? ਇਹਨਾਂ ਚਾਰਾਂ ਵਿਕਲਪਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਇਸ ਦਾ ਸਹੀ ਉੱਤਰ ਹੈ ਛੱਪੜ ਦਾ ਗੰਦਾ ਪਾਣੀ। ਮਹਾਰਾਣੀ ਨੇ ਮਾਤਾ ਦੀਨ ਦੇ ਬੱਚਿਆਂ ਦੇ ਘਰ ਬਣਵਾਉਣ ਲਈ ਬੰਮ ਨੂੰ ਕੀ ਜੁਰਮਾਨਾ ਲਾਇਆ? ਰਾਵਤ ਦਾ, ਅੱਧੀ ਰਾਵਤ ਦਾ, ਪੂਰੇ ਰਾਵਤ ਦਾ ਜਾਂ ਫਿਰ ਪਾਣੀ ਨਾ ਪੀਣ ਦਾ? ਇਸ ਦਾ ਸਹੀ ਉੱਤਰ ਕੀ ਹੋ ਸਕਦਾ ਹੈ? ਇਸ ਦਾ ਸਹੀ ਉੱਤਰ ਹੈ ਅੱਧੇ ਰਾਵਤ ਦਾ। ਪਿਆਰੇ ਬੱਚਿਓ, ਅਗਲੇ